ਸੰਗਤ ਜੀ, ਦਰਸ਼ਨ ਕਰੋ ਜੀ ਇੱਕ ਵਾਰੀ ਫੇਰ ਵੱਡੀ ਗਿਣਤੀ 'ਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਗੁਰੂ ਸਾਹਿਬ ਜੀ ਦੇ ਜਨਮ ਸਥਾਨ ਮੰਦਿਰ ਤੇ ਨਤਮਸਤਕ ਹੋਣ, ਮੱਥਾ ਟੇਕਣ ਲਈ ਪਹੁੰਚੀਆਂ। ਦੇਖ ਸਕਦੇ ਆ ਜੀ, ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਾ ਇੱਕ ਵੱਡਾ ਇਕੱਠ। ਸੰਗਤ ਦੇਖ ਸਕਦੇ ਆ, ਬਹੁਤ ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ। ਆਓ ਆਪਾਂ ਇੱਧਰੋਂ ਸ਼ੁਰੂ ਕਰਦੇ ਆ। ਦੇਖ ਸਕਦੇ ਆ, ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਆ ਜੀ, ਤੇ ਆਪਾਂ ਹੁਣ ਤੁਹਾਨੂੰ ਲਾਈਨ ਦਿਖਾਉਣੇ ਆ ਕਿੱਡੀ ਲੰਬੀ ਲੱਗੀ ਹੋਈ ਹੈ ਦੋਨਾਂ ਪਾਸੇ।
ਚਾਰ ਬਣਾ ਅਸੀਂ ਮੋਰੇ ਜਾਂਦੇ, ਉਹ ਚਾਰ ਬਣਾ ਲਏ ਅਸੀਂ ਮੋਰੇ ਜਾਂਦੇ ਅੱਗੇ ਵੀ।
ਦੇਖ ਸਕਦੇ ਸੰਗਤ ਜੀ। ਬਾਈ ਬਾਈ, ਦੇਖ ਕੇ ਆਇਓ ਯਾਰ ਥੋੜਾ ਤੁਸੀਂ ਯਾਰ, ਕੀ ਕਰਦੇ ਆ, ਗੱਡੀਆਂ ਪਰਲੇ ਪਾਸੇ ਨੇ ਤਾਂ।
ਸੋਰੀ ਕੇ ਸੋਰੀ ਦਾ ਕੰਮ ਚੱਲ ਜਾਏਗਾ ਮੇਰੇ ਯਾਰ।
ਭਾਈ ਅੱਜ ਦਾ ਦਿਨ ਤਾਂ ਪਰੇ ਦੀ ਲੰਘ ਜਾਓ, ਪੂਰਾ ਸਾਲ ਇੱਥੋਂ ਹੀ ਲੰਘਦੇ ਤੁਸੀਂ, ਤੁਹਾਨੂੰ ਰਸਤਾ ਹੈ ਨਹੀਂਗਾ ਤੁਹਾਡੇ ਲਈ ਕੋਈ ਹੋਰ।
ਤਲਾ ਤਾਰ ਦੋ, ਫਿਰ ਬੋਲ ਦਿਓ ਸੌਰੀ।
ਭਾਈ ਵੱਜ ਗਿਆ ਪੈਰ।
और इस का भाई आज के लिए थोड़ा रोक दो ट्रैफिक, आज के लिए तो कम से कम एक दिन के लिए सर रोक सकते ना यार, पीछे से एक दिन के लिए तो आप रोक ही सकते कम से कम यार।
एक दिन के लिए नहीं, ये जनवरी से रुका हुआ है ट्रैफिक।
ये कहाँ से
जनवरी से रुका हुआ है।
सर? ठीक है, चलो आपकी बात सही है, लेकिन कम से कम गुरु साहब के लिए रोकना चाहिए ना यार।
एक दो गाड़ी आ रही है। देखिए, हमारे कहने नहीं नहीं, ये आप आपके लिए जो है थोड़ा सा कोऑपरेट आपको भी करना पड़ेगा।
ਸੰਗਤ ਦੇਖ ਸਕ ਹਾਂਜੀ ਹਾਂਜੀ
ਸੋ ਨਿਰਭੈ ਦਾਸ ਮਹਾਰਾਜ ਕੀ ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਦੇਖ ਸਕਦੇ ਆ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਆ। ਆਪਾਂ ਤੁਹਾਨੂੰ ਲਾਈਨਾਂ ਦਿਖਾਉਣੀਆਂ ਆ। ਸਵੇਰੇ ਸਵੇਰੇ ਇਸ ਟਾਈਮ ਵੱਜ ਚੁੱਕਾ ਆ ਤੜਕੇ ਦਾ ਇੱਕ ਵੱਜਣ ਵਾਲਾ। ਜਿਹੜੀ ਸੰਗਤ ਆ ਉਹ ਵੱਡੀਆਂ ਵੱਡੀਆਂ ਲਾਈਨਾਂ ਬਣਾ ਕੇ ਖੜੀ ਹੈ ਤੇ ਆਪਾਂ ਤੁਹਾਨੂੰ ਦੋਨੋਂ ਪਾਸੇ ਦਿਖਾਉਣੀਆਂ ਆ ਤੇ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਆ। ਇਹਨਾਂ ਦੀ ਵਾਰੀ ਕਿੰਨੇ ਵਜੇ ਤੱਕ ਆਉਂਦੀ ਹੈ ਇਹ ਤਾਂ ਰੱਬ ਹੀ ਜਾਣਦਾ, ਪਰ ਲਾਈਨ ਬਹੁਤ ਲੰਬੀ ਆ। ਤੇ ਆਜੋ ਅੱਗੇ ਤੁਹਾਨੂੰ ਦਿਖਾਉਂਦੇ ਆ। ਕਾਫੀ ਲੰਬੇ ਸਮੇਂ ਤੋਂ ਸੰਗਤ ਜਿਹੜੀ ਖੜੀ ਆ ਦਰਸ਼ਨਾਂ ਦੇ ਲਈ। ਤੇ ਸਾਰੀ ਸੰਗਤ ਜਿਹੜੀ ਹੈ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਦੇ ਮੱਥਾ ਟੇਕਣ ਲਈ ਖੜੀ ਹੈ। ਸੰਗਤ ਦੇਖ ਸਕਦੇ ਆ, ਬਹੁਤ ਵੱਡੀ ਲਾਈਨ ਆ। ਆਪਾਂ ਚਲੋ ਰਾਹ ਵਿੱਚ ਮੁੜ ਜਾਣਾ, ਕਾਫੀ ਲੰਬੀ ਲਾਈਨ ਆ ਤੇ ਦੋਨਾਂ ਪਾਸੇ ਆਪਾਂ ਦਿਖਾਉਣੇ ਆ। ਤੇ ਉਹ ਬਹੁਤ ਲੰਬੀ ਆ ਬਈ, ਬਹੁਤ ਲੰਬੀ ਆ ਤੇ ਕਾਫੀ ਲੰਬੀ ਲਾਈਨ ਆ। ਚਲੋ ਅੱਧੀ ਕੁ ਆਪਾਂ ਕਵਰ ਕਰ ਲੈਂਦੇ ਆ। ਇਹ ਜੋ ਦੇਖ ਸਕਦੇ ਸੰਗਤਾਂ ਬੈਠ ਗਈਆਂ। ਇਹ ਆ ਗੁਰੂ ਰਵਿਦਾਸ ਮਹਾਰਾਜ ਦਾ ਸਮਾਜ ਜਿਹੜਾ ਅੱਜ ਕਾਂਸ਼ੀ ਦੀ ਧਰਤੀ ਤੇ ਮਧੂ ਮੱਖੀਆਂ ਤੋਂ ਵੀ ਵਧੀਆ ਤਰੀਕੇ ਨਾਲ ਇਕੱਠਾ ਬੈਠਾ। ਸੰਗਤ ਜੀ ਦੇਖ ਸਕਦੇ ਆ, ਬਹੁਤ ਵੱਡੀ ਲਾਈਨ ਆ। ਆਪਾਂ ਚਲੋ ਗਾਂਹ ਨੂੰ ਨਹੀਂ ਜਾਂਦੇ, ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਬਈ ਲਾਈਨ ਨਹੀਂ ਮੁੱਕਦੀ ਸੰਗਤ ਜੀ, ਉਹ ਤੱਕ ਚੱਲ ਜਾਂਦੀ ਆ। ਚਲੋ ਆਪਾਂ ਇੱਥੇ ਮੁੜ ਜਾਂਦੇ ਹਾਂ, ਉਹ ਦੇਖ ਲਓ। ਸੋ ਬਹੁਤ ਲੰਬੀ ਲਾਈਨ ਆ ਤੇ ਆਓ ਆਪਾਂ ਵਾਪਸ ਜਾਂਦੇ ਹੁਣ। ਦੇਖ ਸਕਦੇ ਆ ਸੰਗਤ ਜੀ, ਬਹੁਤ ਵੱਡੀ ਲਾਈਨ ਆ ਜੀ। ਗੁਰੂ ਰਵਿਦਾਸ ਮਹਾਰਾਜ ਜੀ ਦੇ ਰੰਗ ਦੇ ਵਿੱਚ ਸਮਾਜ ਰੰਗਿਆ ਹੋਇਆ ਆ। ਆਓ ਹੁਣ ਆਪਾਂ ਅਗਲੇ ਪਾਸੇ ਨੂੰ ਜਾਂਦੇ ਆ, ਉਧਰ ਨੂੰ ਦੇਖਦੇ ਆ ਕਿੱਡੀ ਕੁ ਲੰਬੀ ਲਾਈਨ ਆ। ਕਾਫੀ ਲੰਬਾ ਸਮਾਂ ਹੋ ਗਿਆ। ਸਾਹਮਣੇ ਦੇਖੋ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਆ। ਸੰਗਤ ਜੀ ਮਾਫੀ ਚਾਹੁੰਦਾ, ਆਵਾਜ਼ ਥੋੜ੍ਹੀ ਜਿਹੀ ਬੈਠ ਗਈ ਹੈ ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਰੰਗ ਦੇ ਵਿੱਚ ਰੰਗ ਹੋਏ ਸੀ, ਨਾਅਰੇ ਜੈਕਾਰੇ ਕਾਫੀ ਜ਼ੋਰ ਜ਼ੋਰ ਨਾਲ ਲਾਏ, ਸ਼ਬਦ ਵੀ ਲਾਉਂਦੇ ਸੀਗੇ, ਇਸ ਕਰਕੇ। ਜੈ ਗੁਰਦੇਵ ਜੀ। ਮੁਬਾਰਕਾਂ ਭਾਜੀ, ਬਹੁਤ ਬਹੁਤ gurpurab ਦੀਆਂ ਜੀ। ਸੋ ਦੇਖ ਸਕਦੇ ਸੰਗਤ ਜੀ, ਬਹੁਤ ਤਕੜੀ ਜਿਹੜੀ ਹੈ ਲਾਈਨ ਲੱਗੀ ਹੋਈ ਹੈ, ਆਲੀਸ਼ਾਨ ਲਾਈਨ। ਤੇ ਸੰਗਤਾਂ gurpurab ਦੀ ਖੁਸ਼ੀ ਦੇ ਵਿੱਚ ਮੱਥਾ ਟੇਕਣ ਲਈ ਖੜੀਆਂ। ਆਓ ਹੁਣ ਆਪਾਂ ਪਰਲੇ ਪਾਸੇ ਨੂੰ ਜਾਂਦੇ ਹਾਂ। ਬਹੁਤ ਜ਼ਿਆਦਾ ਇਕੱਠ ਆ ਹੱਲੇ ਸੰਗਤ ਜੀ, ਇੱਕ ਕੁ ਵੱਜਿਆ ਆ, ਦੇਖ ਸਕਦੇ ਹੋ ਤੁਸੀਂ। ਦੇ ਦਰਸ਼ਨ ਕਰੋ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ। ਸੰਗਤ ਜੀ ਬਹੁਤ ਸੋਹਣਾ ਗੁਰੂ ਘਰ ਆ। ਆਓ ਹੁਣ ਆਪਾਂ ਉੱਧਰ ਨੂੰ ਜਾਂਦੇ ਹਾਂ, ਪਰਲੇ ਪਾਸੇ ਨੂੰ ਥੋੜ੍ਹਾ ਤੇਜ਼ ਜਾਂਦੇ ਹਾਂ, ਟਾਈਮ ਕਾਫੀ ਲੱਗ ਜਾਣਾ, ਵੀਡੀਓ ਲੰਬੀ ਹੋ ਜਾਣੀ ਬਹੁਤ ਜ਼ਿਆਦਾ। ਤੇ ਆਓ ਆਪਾਂ ਹੁਣ ਦਰਸ਼ਨ ਕਰੀਏ ਸੰਗਤ ਜੀ। ਦੇਖ ਸਕਦੇ ਹਾਂ ਜੀ, ਦੇਖੋ ਸੰਗਤ ਜੀ, ਸੰਗਤ ਜੀ ਦਰਸ਼ਨ ਕਰੋ, ਦੇਖੋ ਕਿੰਨੀ ਸੰਗਤ ਹੈ। ਸੰਗਤ ਜਿੰਨਾ ਮਰਜ਼ੀ ਤੁਸੀਂ ਲਾਈਨ ਲਾ ਲਓ, ਧਿਆਨ ਲਾ ਲਓ, ਬਹੁਤ ਵੱਡੀ ਲਾਈਨ ਆ। ਆਓ ਆਪਾਂ ਇੱਧਰ ਨੂੰ ਹੁਣ ਜਾਂਦੇ ਹਾਂ। ਚਾਰੇ ਪਾਸੇ ਸੰਗਤ ਹੀ ਸੰਗਤ ਹੈ, ਦੇਖ ਸਕਦੇ ਆ ਮੱਥਾ ਟੇਕਣ ਲਈ ਤਿਆਰ ਆ, ਉਡੀਕ ਕਰਦੀ ਆ ਵੀ ਕਦੋਂ ਮੇਨ ਡੋਰ ਖੁੱਲਦਾ ਆ। ਦੇਖ ਸਕਦੇ ਸੰਗਤ ਜੀ, ਬਹੁਤ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਮਹਾਰਾਜ ਦੀਆਂ ਸੰਗਤਾਂ। ਆਓ ਸੰਗਤ ਜੀ, ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਦੇਖ ਸਕਦੇ ਆ ਬਹੁਤ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਦੀਆਂ ਸੰਗਤਾਂ।
ਕਾਫੀ ਵੱਡੀ ਲਾਈਨ ਹੈ ਜੀ, ਬਹੁਤ ਵੱਡੀ, ਦੇਖ ਸਕਦੇ ਆ। ਹੱਥਾਂ ਦੇ ਵਿੱਚ ਫੁੱਲ ਫੜੇ ਹੋਏ, ਰਾਹ ਵਾਲੇ ਆ ਗਏ ਹੁਣ ਲੱਗਦਾ। ਜੀ ਆ ਜੀ ਬਹੁਤ
ਬਹੁਤ ਆਂਦੀ ਲਾਈਨ ਵੇਖੋ।
ਕਾਫੀ ਵੱਡੀ ਜਿਹੜੀ ਲਾਈਨ ਲੱਗੀ ਹੋਈ ਹੈ। ਇੱਧਰ ਛਬੀਲ ਵੀ ਲੱਗੀ ਹੈ ਪਾਣੀ ਦੁੱਧ ਦੀ। ਆਓ ਆਪਾਂ ਅੱਗੇ ਅੱਗੇ ਜਾਂਦੇ ਹਾਂ। ਦੇਖ ਸਕਦੇ ਸੰਗਤ ਜੀ। ਭਾਈ ਜੈ ਗੁਰਦੇਵ ਜੀ, ਮੁਬਾਰਕ ਬਹੁਤ ਬਹੁਤ ਜੀ।
ਜੈ ਗੁਰਦੇਵ, ਧੰਨ ਗੁਰਦੇਵ ਭਾਜੀ, ਬਹੁਤ ਬਹੁਤ ਮੁਬਾਰਕਾਂ ਛੇ ਸੌ ਅਠਤਾਲੀਵੇਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀ ਸੰਗਤ ਨੂੰ।
ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ।
ਬਹੁਤ ਬਹੁਤ ਜੀ।
ਜੈ ਗੁਰਦੇਵ, ਧੰਨ ਜੈ ਗੁਰਦੇਵ।
ਧੰਨਵਾਦ ਜੀ। ਸੰਗਤ ਲਿਆਓ ਭਾਜੀ, ਲਿਆਓ ਭਾਜੀ। ਆਈ ਤੇਰੇ ਕਹੇ ਯਾਰ ਕੈਮਰੇ ਸਾਹਮਣੇ ਖਤਮ ਕਰਾ ਤੂੰ। ਹੁਣ ਇੱਕ ਕੱਪ ਪੈਦਾ ਕਰਨਾ ਪੈਣਾ ਤੈਨੂੰ ਕਿਤੇ ਵੀ ਕਰਕੇ।
ਜਿਹੜੀ ਸੰਗਤ ਲਾਈਨਾਂ ਵਿੱਚ ਲੱਗੀ ਹੈ, ਇਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣਾ ਆਪਣਾ ਜੋੜਾ ਜੋੜੇ ਘਰ ਦੇ ਵਿੱਚ ਜਮ੍ਹਾਂ ਕਰਾਉਣ ਤੋਂ ਬਾਅਦ ਹੀ ਲਾਈਨ ਵਿੱਚ ਲੱਗੋ ਜੀ, ਕਿਉਂਕਿ ਲਗਭਗ ਇੱਕ ਘੰਟੇ ਦਾ ਸਮਾਂ ਹੋਰ ਲੱਗਣਾ ਹੈ ਜੀ ਮੰਦਰ ਨੂੰ ਖੁੱਲ੍ਹਣ ਲਈ।
ਸੰਗਤ ਜੀ ਆਓ ਆਪਾਂ ਲਾਈਨ ਦਾ ਚੈੱਕ ਕਰਾਉਣੇ ਆ।
ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣਾ ਜੋੜਾ ਜਮ੍ਹਾਂ ਕਰਵਾ ਕੇ ਲਾਈਨ ਵਿੱਚ ਲੱਗਿਓ, ਨਹੀਂ ਤਾਂ ਤੁਹਾਡਾ ਜੋੜਾ ਗਵਾਚ ਜਾਂਦਾ ਜੀ, ਤੁਹਾਡਾ ਨੁਕਸਾਨ ਹੁੰਦਾ। ਇਸ ਕਰਕੇ ਤੁਹਾਡੀ ਸੁਵਿਧਾ ਦੇ ਲਈ ਜੋੜਾ।
ਬਹੁਤ ਬਹੁਤ ਮੁਬਾਰਕ ਹੈ ਜੀ। Live News ਆ ਜਾਏਗੀ, ਉਸ 'ਤੇ ਸਰਚ ਕਰ ਲੈਣਾ। ਦੇਖ ਸਕਦੇ ਹਾਂ ਜੀ, ਬਹੁਤ ਵੱਡੀ ਲਾਈਨ ਲੱਗ ਚੁੱਕੀ ਹੈ। ਤੜਕੇ ਦਾ ਵੇਲਾ ਆ, ਸੰਗਤਾਂ ਤੁਸੀਂ ਦੇਖ ਸਕਦੇ ਆ। ਸੰਗਤ ਜੀ ਵੀਡੀਓ ਬਹੁਤ ਲੰਬੀ ਹੋ ਜਾਣੀ, ਇਸ ਕਰਕੇ ਆਪਾਂ ਹੁਣ ਬੰਦ ਕਰ ਦੇਣੀ ਆ। ਤੇ ਦੇਖ ਸਕਦੇ ਆ ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਆ। ਸੋ ਸੰਗਤ ਜੀ ਵੀਡੀਓ ਕਾਫੀ ਲੰਬੀ ਹੋਣੀ, ਇਸ ਕਰਕੇ ਆਪਾਂ ਇੱਥੇ ਬੰਦ ਕਰ ਦੇਣੀ ਆ। ਸਾਰਿਆਂ ਨੂੰ ਗੁਰੂ ਰਵਿਦਾਸ ਦੇ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ।